ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਆਪਣੇ YouTube channel ਤੇ ਸਾਰਿਆਂ ਦਾ। ਤੋ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰੀ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਘੰਟੀ ਦਾ ਜਿਹੜਾ ਬਟਨ ਆ ਉਹ ਪ੍ਰੈਸ ਕਰ ਲਓ, ਤਾਂ ਕਿ ਜਿਹੜਾ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਮਿਲਦਾ ਰਹੇ। ਸੋ ਅੱਜ ਦੀ ਜਿਹੜੀ ਵੀਡੀਓ ਆ ਤੁਹਾਨੂੰ ਦਿਖਾ ਰਹੇ ਆ ਆਪਾਂ ਪਿੰਡ ਨੱਥੋਕੇ, ਤਹਿਸੀਲ ਨੂੰ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਪੈਂਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਹਮਣੇ ਖੜੀ ਜਿਹੜੀ ਕਰੌਸ ਬਰੀਡ ਗਾਂ ਇਹ ਦਿਖਾ ਰਹੇ ਆ। ਇਹਦੀ ਜਿਹੜੀ ਡਿਟੇਲ ਆ ਉਹ ਤੁਹਾਨੂੰ ਮੈਂ ਹੀ ਦੱਸ ਦਿੰਦਾ ਸਾਰੀ। ਦੂਜਾ ਸੂਆ ਸੂਣਾ ਇਹਨੇ, ਤੋ ਸੋਲਾਂ ਤਰੀਕ ਨੂੰ ਇਹਦੇ ਜਿਹੜੇ ਦਿਨ ਆ ਉਹ ਪੂਰੇ ਆ। ਸੋ ਕੱਦ ਕਾਠ ਇਹਦਾ ਦਰਮਿਆਨਾ, ਥਣ ਲੇਵਾ ਜਿਹੜਾ ਤੁਸੀਂ ਇੱਥੋਂ ਦੇਖ ਲਓ, ਇੱਕ ਵਾਰੀ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਦੂਜਾ ਸੂਆ ਸੂਣ ਵਾਲੀ ਆ, ਕਰੌਸ ਬਰੀਡ ਆ, ਗਰਮੀਆਂ ਦੇ ਵਿੱਚ ਵਧੀਆ ਰਹੂਗੀ। ਜਿਹੜੇ ਵੀਰ ਭਰਾ ਨੇ ਘਰੇ ਰੱਖਣੀ ਆ, ਦੁੱਧ ਪੀਣਾ, ਦੁੱਧ ਵੀ ਚੰਗਾ ਯਾਨੀ ਮੱਝਾਂ ਵਰਗਾ ਹੋਊਗਾ। ਥਣ ਲੇਵਾ ਇੱਥੋਂ ਇੱਕ ਵਾਰੀ ਨੇੜਿਓਂ ਦੇਖ ਲਓ ਤੁਸੀਂ, ਥਣ ਚਾਰੇ ਨਿਖੜਵੇਂ ਗੈਪ 'ਚ ਵਿਰਲ ਲੱਗੇ ਹੋਏ ਆ। ਥਣਾਂ ਦਾ ਸਾਈਜ਼ ਵੀ ਚੰਗਾ, ਜਦੋਂ ਸੂਣ ਤੋਂ ਬਾਅਦ ਪਸਮੂਗੀ ਸੋ ਨਿਖਰ ਕੇ ਥਣ ਸਾਹਮਣੇ ਆਉਣਾ ਵਾ। ਸੋ ਇੱਕ ਵਾਰੀ ਤੋਰ ਕੇ ਤੁਹਾਨੂੰ ਇਹਨੂੰ ਜ਼ਰੂਰ ਤੁਹਾਨੂੰ ਦਿਖਾਉਣੇ ਆ, ਜੱਜਮੈਂਟ ਕਰਾਉਣੇ ਆ ਕਿੰਨਾ ਕੁ ਇਹਦਾ ਕੱਦ ਕਾਠ ਆ। ਥਣ ਲੇਵੇ ਦੀ ਜੱਜਮੈਂਟ ਤੋਰੇ ਤੋਂ ਪਸ਼ੂ ਤੇ ਹੋ ਜਾਂਦੀ ਆ। ਦੋਸਤੋ, ਇੱਥੋਂ ਤੁਰਦੀ ਤੋਂ ਤੁਸੀਂ ਇਹਦਾ ਥਣ ਲੇਵਾ ਜਿਹੜਾ ਉਹ ਦੇਖ ਲਿਓ, ਤੋਰ ਤਾਰ ਆ ਉਹ ਵੀ ਤੁਸੀਂ ਦੇਖ ਸਕ ਦੇਖ ਸਕਦੇ ਹੋ ਥਣ ਹਵਾਨਾ ਇਹਦਾ ਚੰਗੀ ਤਰ੍ਹਾਂ। ਪਿਛਲੀ ਸਾਈਡ ਤੋਂ ਵੀ ਤੁਹਾਨੂੰ ਇਹਦਾ ਜਿਹੜਾ ਥਣ ਹਵਾਨੇ ਦੀ ਜੱਜਮੈਂਟ ਆ ਕਰਾ ਦਿੰਦੇ ਆ। ਚੰਗੇ ਥਣ ਜਿਹੜੇ ਗੈਪ ਤੇ ਲੱਗੇ ਹੋਏ ਆ। ਇੱਧਰਲੀ ਸਾਈਡ ਤੋਂ ਵੀ ਤੁਸੀਂ ਥਣ ਲੇਵਾ ਇਹਦਾ ਦੇਖ ਸਕਦੇ ਹੋ। ਕਰੌਸ ਬਰੀਡ ਦੇ ਵਿੱਚ ਪੈਂਦੀ ਆ, ਦੁੱਧ ਵੀ ਚੰਗਾ ਹੋਊ, ਮੱਝਾਂ ਵਾਂਗੂ ਸੰਘਣਾ ਹੋਊਗਾ। ਸੋ ਜਿਹੜੀ ਇਹਦੀ ਡਿਮਾਂਡ ਆ ਦੋਸਤੋ, ਬਾਈ ਜੀ ਉਹਨਾਂ ਨੇ ਇਹਦਾ ਮੁੱਲ ਰੱਖਿਆ ਵਾ ਉਹ ਪਚਵੰਜਾ ਹਜ਼ਾਰ ਰੁਪਈਆ। ਤੁਸੀਂ ਜਦੋਂ ਗੱਲਬਾਤ ਕਰੋਗੇ ਫੋਨ 'ਤੇ ਤਾਂ ਤੁਹਾਡੀ ਕਿੱਥੇ ਗੱਲ ਹੁੰਦੀ ਆ, ਇਹਦੇ ਵਿੱਚੋਂ ਮਾਣ ਤਾਣ ਵੀ ਹੋ ਜਾਣਾ, ਕੋਈ ਫਿਕਸ ਡਿਮਾਂਡ ਨਹੀਂ ਗੀ। ਸੋ ਦੇਖ ਸਕਦੇ ਹੋ ਅੱਜ ਦੀ ਵੀਡੀਓ ਦੇ ਵਿੱਚ ਇਹ ਇੱਕ ਹੀ ਨਗ ਸੀਗਾ। ਸੋ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।